Khanna ਦੇ ਕਰੀਬੀ ਪਿੰਡ ਮਾਨਕ ਮਾਜਰਾ ਵਿੱਚ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਲੜਕੀ ਗੰਭੀਰ ਜ਼ਖਮੀ ਹੋ ਗਈ, ਜਦੋਂ ਕਿ ਤਿੰਨ ਲੋਕ ਵਾਲ-ਵਾਲ ਬਚ ਗਏ। ਹੋਇਆ ਇਹ ਕਿ ਕੁਝ ਦਿਨਾਂ ਤੋਂ ਰੁਕ-ਰੁਕ ਕੇ ਹੋ ਰਹੀ ਬਾਰਿਸ਼ ਕਾਰਨ ਘਰ ਦੀ ਛੱਤ ਬਹੁਤ ਖਰਾਬ ਹੋ ਗਈ ਸੀ। ਹੁਣ ਅਚਾਨਕ ਜਦੋਂ ਪਰਿਵਾਰ ਦੇ ਮੈਂਬਰ ਬਿਸਤਰੇ ਤੇ ਬੈਠੇ ਸਨ ਤਾਂ ਇੱਕ ਕਮਰੇ ਵਾਲੇ ਘਰ ਦੀ ਛੱਤ ਦਾ ਇੱਕ ਹਿੱਸਾ ਡਿੱਗ ਪਿਆ, ਜਿਸ ਵਿੱਚ ਪਰਿਵਾਰ ਦੇ ਬਾਕੀ ਮੈਂਬਰ ਤਾਂ ਬਚ ਗਏ ਪਰ ਇੱਕ ਕੁੜੀ ਦੇ ਸਿਰ ਅਤੇ ਬਾਂਹ ਪੂਰੀ ਤਰ੍ਹਾਂ ਜ਼ਖਮੀ ਹੋ ਗਏ। ਜ਼ਖਮੀ ਕੁੜੀ ਨੂੰ ਤੁਰੰਤ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਹੁਣ
ਘਰ ਦੇ ਸਕੀਮ ਤਹਿਤ ਅਸੀਂ ਅਪਲਾਈ ਵੀ ਕੀਤਾ ਜੀ ਆਪਣੇ ਸੌਂਦ ਸਾਹਿਬ ਦੇ ਦਫ਼ਤਰ। ਮੈਂ ਸੌਂਦ ਸਾਹਿਬ ਤੋਂ ਮਾਰਕ ਕਰਵਾ ਕੇ, ਕਿਉਂ ਜੋ ਸਰਪੰਚਾਂ ਦਾ ਪਾਰਟੀ ਬਾਈ, ਮੈਂ ਸੌਂਦ ਸਾਹਿਬ ਦਾ ਸੱਚਾ ਸੇਵਕ ਹਾਂ ਜੀ, ਆਮ ਆਦਮੀ ਪਾਰਟੀ ਦਾ ਜੀ। ਇਹ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਕਰਕੇ ਮੈਨੂੰ ਇਹ ਸਜ਼ਾ ਦਿੱਤੀ।
ਕਿਸੇ ਨੇ ਬਾਂਹ ਨਹੀਂ ਫੜੀ ਹੈਗੀ। ਅਸੀਂ ਸੌਂਦ ਸਾਹਿਬ ਅੱਗੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਕਾਨ ਪਾ ਕੇ ਦਿੱਤਾ ਜਾਵੇ ਅਤੇ ਸਾਡੀ ਬਾਂਹ ਫੜੀ ਜਾਵੇ, ਅਤੇ ਅਸੀਂ ਇਹਨਾਂ ਦੇ ਹੋਣਹਾਰ ਆਗਿਆਕਾਰੀ ਅਸੀਂ ਹੈਗੇ ਹਾਂ, ਅਤੇ ਅਸੀਂ ਸੌਂਦ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਮਕਾਨ ਬਣਾ ਦਿੱਤਾ ਜਾਵੇ। ਅਤੇ ਮੇਰੇ ਘਰਦਿਆਂ ਨੇ ਪੈਸੇ ਮੰਗ ਤੰਗ ਕੇ ਮੇਰਾ ਇਲਾਜ ਕਰਵਾ ਰਹੇ ਨੇ, ਅਤੇ ਮੈਂ ਇਹੀ ਸੌਂਦ ਸਾਹਿਬ ਅੱਗੇ ਅਪੀਲ ਕਰਦੀ ਹਾਂ ਕਿ ਸਾਡਾ ਮਕਾਨ ਤਿਆਰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਕਰੀਬੀ ਪਿੰਡ ਮਾਨਕ ਮਾਜਰਾ ਵਿੱਚ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਲੜਕੀ ਗੰਭੀਰ ਜ਼ਖਮੀ ਹੋ ਗਈ, ਜਦੋਂ ਕਿ ਤਿੰਨ ਲੋਕ ਵਾਲ-ਵਾਲ ਬਚ ਗਏ। ਹੋਇਆ ਇਹ ਕਿ ਕੁਝ ਦਿਨਾਂ ਤੋਂ ਰੁਕ-ਰੁਕ ਕੇ ਹੋ ਰਹੀ ਬਾਰਿਸ਼ ਕਾਰਨ ਘਰ ਦੀ ਛੱਤ ਬਹੁਤ ਖਰਾਬ ਹੋ ਗਈ ਸੀ। ਹੁਣ ਅਚਾਨਕ ਜਦੋਂ ਪਰਿਵਾਰ ਦੇ ਮੈਂਬਰ ਬਿਸਤਰੇ ਤੇ ਬੈਠੇ ਸਨ ਤਾਂ ਇੱਕ ਕਮਰੇ ਵਾਲੇ ਘਰ ਦੀ ਛੱਤ ਦਾ ਇੱਕ ਹਿੱਸਾ ਡਿੱਗ ਪਿਆ, ਜਿਸ ਵਿੱਚ ਪਰਿਵਾਰ ਦੇ ਬਾਕੀ ਮੈਂਬਰ ਤਾਂ ਬਚ ਗਏ ਪਰ ਇੱਕ ਕੁੜੀ ਦੇ ਸਿਰ ਅਤੇ ਬਾਂਹ ਪੂਰੀ ਤਰ੍ਹਾਂ ਜ਼ਖਮੀ ਹੋ ਗਏ। ਜ਼ਖਮੀ ਕੁੜੀ ਨੂੰ ਤੁਰੰਤ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਹੁਣ ਕੁੜੀ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਪਿਤਾ ਜਸਵੀਰ ਸਿੰਘ ਨੇ ਕਿਹਾ ਕਿ ਉਸ ਦੀ ਹਾਲਤ ਬਹੁਤ ਖਰਾਬ ਹੈ। ਮੈਂ ਲੋਕਾਂ ਦੇ ਘਰ ਵਿੱਚ ਕੰਮ ਕਰਕੇ ਗੁਜ਼ਾਰਾ ਚਲਾ ਰਿਹਾ ਹਾਂ। ਇੱਕ ਪੁੱਤਰ ਹੈ, ਉਹ ਵੀ ਗੂੰਗਾ ਬੋਲਾ ਹੈ। ਉਹਨਾਂ ਕਿਹਾ ਕਿ ਇੱਕ ਕਮਰੇ ਵਾਲਾ ਘਰ ਬਹੁਤ ਖਰਾਬ ਹੋ ਗਿਆ ਹੈ। ਉਸ ਨੇ ਸਰਕਾਰ ਦੁਆਰਾ ਚਲਾਈ ਗਈ ਯੋਜਨਾ ਤਹਿਤ ਫਾਰਮ ਭਰੇ ਸਨ, ਪਰ ਰਾਜਨੀਤੀ ਕਾਰਨ ਉਸ ਨੂੰ ਘਰ ਬਣਾਉਣ ਲਈ ਸਰਕਾਰ ਦੁਆਰਾ ਗ੍ਰਾਂਟ ਨਹੀਂ ਦਿੱਤੀ ਗਈ। ਹੁਣ ਉਸ ਦੇ ਘਰ ਦੀ ਹਾਲਤ ਹੋਰ ਵੀ ਖਰਾਬ ਹੋ ਗਈ ਹੈ। ਜਸਵੀਰ ਸਿੰਘ ਨੇ ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੋਂਦ, ਜੋ ਕਿ ਇਲਾਕੇ ਦੇ ਵਿਧਾਇਕ ਵੀ ਹਨ, ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਦਾ ਘਰ ਬਣਾਉਣ ਵਿੱਚ ਮਦਦ ਕਰਨ। ਜ਼ਖਮੀ ਲੜਕੀ ਮਨਜੋਤ ਨੇ ਕਿਹਾ ਕਿ ਅਚਾਨਕ ਘਰ ਦੀ ਛੱਤ ਦਾ ਇੱਕ ਹਿੱਸਾ ਉਸ 'ਤੇ ਡਿੱਗ ਪਿਆ। ਲੜਕੀ ਨੇ ਕੈਬਨਿਟ ਮੰਤਰੀ ਸੋਂਦ ਨੂੰ ਪਰਿਵਾਰ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਕੀ ਹਾਦਸਾ ਹੋਇਆ?
ਇਹ ਹਾਦਸਾ ਜੀ ਉਹਨੇ ਕੱਲ੍ਹ ਨਾ ਤਕਰੀਬਨ 12, 12:30 ਵਜੇ ਸਾਰੇ ਟੱਬਰ ਇੱਥੇ ਬੈਠੇ, ਬੇਟੀ ਬੈਠੀ ਸੀ, ਬੇਟਾ ਬੈਠਾ ਜੀ, ਘਰ 'ਤੇ ਬੈਠੇ ਸੀ ਜੀ। ਅਤੇ ਇਹਨਾਂ ਦੇ ਉਹਦੇ ਉੱਪਰ ਨਾ ਅਚਾਨਕ ਛੱਤ ਗਿਰ ਗਈ ਜੀ। ਠੀਕ ਹੈ ਜੀ। ਛੱਤ ਗਿਰਨ ਕਰਕੇ ਇਹ ਆਪਣੇ ਬੇਟੀ 'ਤੇ ਕਾਫੀ ਸੱਟਾਂ ਲੱਗੀਆਂ ਅਤੇ ਲੱਤ 'ਤੇ, ਸੌਰੀ, ਲੱਤ, ਸਿਰ 'ਚ ਅਤੇ ਬਾਂਹ 'ਤੇ ਜੀ। ਅਤੇ ਇਹਦੇ ਫਿਰ ਇਸ ਨੂੰ ਮੈਂ ਗੋਬਿੰਦਗੜ੍ਹ ਹਸਪਤਾਲ ਲੈ ਗਿਆ, ਉਹਨਾਂ ਨੇ ਰੈਫਰ PGI ਕਰਤਾ ਜੀ। ਉੱਥੋਂ ਇਹਦਾ ਇਲਾਜ ਚੱਲ ਰਿਹਾ, ਕਿਉਂ ਇੱਕ ਇਲਾਜ ਚੱਲ ਰਹੀ ਇਹਦਾ।
ਤੇ ਇਹ ਨਹੀਂ, ਹੁਣ ਜਿਵੇਂ ਅਸੀਂ ਦੇਖਿਆ ਜੀ, ਤੁਹਾਡਾ ਘਰ ਬਿਲਕੁਲ ਹੀ ਟੁੱਟਿਆ ਪਿਆ ਵੀ ਛੱਤ ਜਿਹੜੀ ਮਾੜੀ ਮੋਟੀ ਬਚੀ ਹੈ, ਕਦੇ ਵੀ ਟੁੱਟ ਸਕਦੀ ਹੈ, ਜਿਵੇਂ ਸਾਰਾ ਪਰਿਵਾਰ ਹੈ।
ਹਾਂਜੀ। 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 ਹਾਂਜੀ, ਹਾਂਜੀ।
ਤੁਸੀਂ ਸਰਕਾਰ ਨੂੰ ਅਪਲਾਈ ਨਹੀਂ ਕੀਤਾ ਵੀ ਮਕਾਨ ਲਈ, ਜਿਵੇਂ ਸਰਕਾਰ ਸਕੀਮ ਦਿੰਦੀ ਆ?
ਸਰਕਾਰ ਨੂੰ, ਹਾਂਜੀ, ਹਾਂਜੀ, ਜੋ ਨਾ ਆਪਣੇ ਜਿਹੜੀ ਹੁਣ ਸਕੀਮ ਚੱਲੀ ਆਪਣਾ ਘਰ ਦੇ ਸਕੀਮ ਤਹਿਤ ਅਸੀਂ ਅਪਲਾਈ ਵੀ ਕੀਤਾ ਜੀ ਆਪਣੇ ਸੋਹਣ ਸਾਹਿਬ ਦੇ ਦਫ਼ਤਰ, ਮੈਂ ਸੋਹਣ ਸਾਹਿਬ ਤੋਂ ਮਾਰਕ ਕਰਵਾ ਕੇ, ਕਿਉਂ ਜੋ ਸਰਪੰਚਾਂ ਦਾ ਪਾਰਟੀ ਬਾਈ, ਮੈਂ ਸੋਹਣ ਸਾਹਿਬ ਦਾ ਸੱਚਾ ਸੇਵਕ ਹਾਂ ਜੀ, ਆਮ ਆਦਮੀ ਪਾਰਟੀ ਦਾ ਜੀ। ਇਹ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਕਰਕੇ ਮੈਨੂੰ ਇਹ ਸਜ਼ਾ ਦਿੱਤੀ ਗਈ ਹੈ ਕਿ ਮੈਨੂੰ ਕੋਈ ਰਾਹ ਨਹੀਂ ਦਿੱਤਾ ਜਾਏ। ਹੁਣ ਤੁਹਾਡੇ ਸਾਹਮਣੇ ਆ ਦੇਖ ਲਓ ਕੀ ਹਾਲ ਹੈ ਜੀ ਛੱਤ ਦਾ। ਕੱਲ੍ਹ ਨੂੰ ਮੇਰੇ ਕੋਲ ਟੱਬਰ ਗਲਾ ਹਾਦਸਾ ਹੁੰਦਾ ਹੈ, ਮੈਂ ਇਕੱਲਾ ਕਮਾਉਣ, ਬੇਟਾ ਮੇਰਾ ਗੂੰਗਾ ਬੋਲਾ ਜੀ ਅਤੇ ਘਰ ਦੀ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਕਰਕੇ ਕੰਮ ਕਰਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਡੀ ਬਾਂਹ ਫੜੀ ਜਾਵੇ ਅਤੇ ਸਾਨੂੰ ਉਹ ਆਪਣੇ ਹੈਲਪ ਕੀਤੀ ਜਾਵੇ।
ਸੋਹਣ ਸਾਹਿਬ ਅੱਗੇ ਕੀ ਅਪੀਲ ਕਰਦੇ ਹੋ ਤੁਸੀਂ?
ਸੋਹਣ ਸਾਹਿਬ ਅੱਗੇ ਇਹੀ ਅਪੀਲ ਕਰਦਾ ਵੀ ਸਾਡਾ ਮਕਾਨ ਬਣਵਾ ਕੇ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਗੁੱਡੀ, ਕੀ ਜਿਹੜਾ ਹਾਦਸਾ ਹੋਇਆ, ਕੀ ਹੋਇਆ ਸੀ, ਕਿਵੇਂ ਹੋਇਆ?
ਇਹ ਜੀ ਕੱਲ੍ਹ 12 ਕੁ ਵਜੇ ਮੈਂ ਭਾਂਡੇ ਸਾਫ਼ ਕਰਕੇ ਚੱਕ ਕੇ ਲਗਾ ਰਹੀ ਸੀਗੀ, ਉੱਥੇ ਅਚਾਨਕ ਛੱਤ ਗਿਰ ਗਈ, ਜਿਸ ਕਰਕੇ ਮੇਰੇ ਸਿਰ 'ਤੇ ਟਾਂਕੇ ਲੱਗੇ ਆ ਅਤੇ ਬਾਂਹ 'ਤੇ ਟਾਂਕੇ ਲੱਗੇ ਆ ਅਤੇ ਸਾਰੇ ਪਰਿਵਾਰ ਦੇ ਮਾੜੀ ਮੋਟੀਆਂ ਸੱਟਾਂ ਲੱਗੀਆਂ ਹੋਈਆਂ ਨੇ।
ਇਹ ਤੁਹਾਡਾ ਮਕਾਨ ਜਿਵੇਂ ਸਾਰਾ ਟੁੱਟਿਆ ਪਿਆ, ਦੇਖੋ ਜਿਵੇਂ ਤੁਸੀਂ ਗਰੀਬ ਹੋ, ਤੁਸੀਂ ਸਰਕਾਰ ਦੀ ਜਿਹੜੀ ਸਕੀਮ ਚੱਲੀ, ਤੁਸੀਂ ਕਹਿ ਰਹੇ ਹੋ ਅਪਲਾਈ ਨਹੀਂ ਕੀਤਾ ਜੀ ਉਹਦਾ?
ਕਰਿਆ ਸੀਗਾ ਜੀ ਰਿਪਲਾਈ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ। ਅਸੀਂ ਸੋਹੰਤ ਸਾਹਿਬ ਅੱਗੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਕਾਨ ਪਾ ਕੇ ਦਿੱਤਾ ਜਾਵੇ ਅਤੇ ਸਾਡੀ ਬਾਂਹ ਫੜੀ ਜਾਵੇ ਅਤੇ ਅਸੀਂ ਇਹਨਾਂ ਦੇ ਹੋਣਹਾਰ ਆਗਿਆਕਾਰੀ ਅਸੀਂ ਹੈਗੇ ਹਾਂ ਅਤੇ ਅਸੀਂ ਸੋਹੰਤ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਮਕਾਨ ਬਣਾ ਦਿੱਤਾ ਜਾਵੇ ਅਤੇ ਸਾਡੇ ਪਰਿਵਾਰ ਦਾ ਹਾਦਸਾ ਹੋਣ ਤੋਂ ਬਚਾਇਆ ਜਾਵੇ।
ਤੇ ਇਲਾਜ ਲਈ ਕਿੱਥੇ ਕਿੱਥੇ ਗਏ ਸੀਗੇ ਤੁਸੀਂ, ਕਿੱਥੋਂ ਹੋਇਆ ਇਲਾਜ?
ਮੇਰਾ ਇਲਾਜ ਜੀ ਕੱਲ੍ਹ ਮੈਂ ਮੰਡੀ ਗੋਬਿੰਦਗੜ੍ਹ ਗਈ ਸੀ, ਉਹਨਾਂ ਨੇ ਮੈਨੂੰ ਚੰਡੀਗੜ੍ਹ PGI 'ਚ ਰੈਫਰ ਕਰ ਦਿੱਤਾ। ਉੱਥੇ ਮੇਰਾ ਇਲਾਜ ਚੱਲ ਰਿਹਾ ਅਤੇ ਮੇਰੇ ਘਰਦਿਆਂ ਨੇ ਪੈਸੇ ਮੰਗ ਤੰਗ ਕੇ ਮੇਰਾ ਇਲਾਜ ਕਰਵਾ ਰਹੇ ਨੇ ਅਤੇ ਮੈਂ ਇਹੀ ਸੋਹੰਤ ਸਾਹਿਬ ਅੱਗੇ ਅਪੀਲ ਕਰਦੀ ਹਾਂ ਕਿ ਸਾਡਾ ਮਕਾਨ ਤਿਆਰ ਕੀਤਾ ਜਾਵੇ।